ਸਤਿ ਸ਼੍ਰੀ ਅਕਾਲ ਜੀ, ਸਵਾਗਤ ਤੁਹਾਡਾ Prime Punjab TV ਤੇ। ਮੈਂ ਹਾਂ ਅਮਨਦੀਪ ਸਿੰਘ ਝੰਡ। ਇਸ ਪ੍ਰੋਗਰਾਮ ਨੂੰ ਸਪਾਂਸਰ ਕਰਦੇ ਨੇ ਜੀਐਸ ਹੋਲਸੇਲ। ਅਮਰੀਕਾ 'ਚ ਕਿਤੇ ਵੀ ਪ੍ਰੀਪੇਡ ਸਿਮ ਕਾਰਡ ਜਾਂ ਗੁਰਬਾਣੀ ਰੇਡੀਓ ਮੰਗਵਾਉਣ ਲਈ ਸੰਪਰਕ ਕਰੋ 350 213 13 ਤੇ। ਤੇ ਜੇਕਰ ਤੁਸੀਂ ਵੀ ਕਿਸੇ ਪ੍ਰੋਗਰਾਮ ਨੂੰ ਸਪਾਂਸਰ ਕਰਨਾ ਚਾਹੁੰਦੇ ਹੋ ਤਾਂ ਸੰਪਰਕ ਕਰੋ 9164752865 ਤੇ। ਵਧਦੇ ਹਾਂ ਜੀ ਅਗਲੀ ਖਬਰ ਦੇ ਵੱਲ। ਅਮਰੀਕਾ ਦੇ ਵਿੱਚ ਸਖਤੀ ਲਗਾਤਾਰ ਬਰਕਰਾਰ ਹੈਗੀ ਹੈ। ਟਰੰਪ ਸਾਹਿਬ ਨੀਤੀਆਂ ਦੇ ਵਿੱਚ ਫੇਰਬਦਲ ਕਰ ਰਹੇ ਹੈਗੇ ਨੇ। ਇੱਕ ਹੋਰ ਨੀਤੀ ਦੇ ਵਿੱਚ ਫੇਰਬਦਲ ਕੀਤਾ ਹੈਗਾ, ਜਿਸ ਦੇ ਤਹਿਤ ਜਿਹੜਾ ਲੋਟਰੀ ਵੀਜ਼ਾ ਸਿਸਟਮ ਸੀਗਾ, ਉਸ ਦੇ ਤਹਿਤ ਹੁਣ ਗ੍ਰੀਨ ਕਾਰਡ ਨਹੀਂ ਮਿਲਿਆ ਕਰਨਗੇ। ਜ਼ਿਆਦਾ ਜਾਣਕਾਰੀ ਲਈ ਸੀਨੀਅਰ ਪੱਤਰਕਾਰ ਸੁਖਦੇਵ ਸਿੰਘ ਚੁਗਾਵਾਂ ਜੀ ਇਸ ਖਬਰ ਤੇ ਸਾਂਝ ਪਾਉਣਗੇ। ਜੀ ਚੁਗਾਵਾਂ ਸਾਹਿਬ।
ਬਿਲਕੁਲ ਝੰਡ ਸਾਹਿਬ, ਇਹ ਖਬਰ ਜਿਹੜੀ ਹੈਗੀ ਆ ਬਹੁਤ ਹੀ ਧਿਆਨ ਮੰਗਦੀ ਹੈਗੀ ਆ ਕਿ ਹੁਣ ਅਮਰੀਕਾ ਦੇ ਵਿੱਚ ਜਿਹੜੇ ਲੋਟਰੀ ਵੀਜ਼ਾ ਮਿਲਦੇ ਸੀਗੇ, ਡਾਈਵਰਸਿਟੀ ਵੀਜ਼ਾ ਜਿਹਨੂੰ ਆਪਾਂ ਕਹਿੰਦੇ ਆ, ਉਹ ਪ੍ਰੋਗਰਾਮ ਜਿਹੜਾ ਆ ਅਮਰੀਕਾ ਦੇ ਰਾਸ਼ਟਰਪਤੀ ਡੋਨਲਡ ਟਰੰਪ ਨੇ ਇਸ ਪ੍ਰੋਗਰਾਮ ਨੂੰ ਤੁਰੰਤ ਪ੍ਰਭਾਵ ਦੇ ਨਾਲ ਵੀਰਵਾਰ ਨੂੰ ਜਿਹੜਾ ਹੈਗਾ ਮੁਅੱਤਲ ਕਰ ਦਿੱਤਾ ਗਿਆ। ਇਹ ਵੱਡਾ ਫੈਸਲਾ ਹੁਣ ਉਹ ਖੁਲਾਸੇ ਤੋਂ ਬਾਅਦ ਲਿਆ ਗਿਆ ਕਿ ਜਦੋਂ ਬਰਾਊਨ ਯੂਨੀਵਰਸਿਟੀ ਅਤੇ MIT ਵਿੱਚ ਗੋਲੀਬਾਰੀ ਦੀ ਘਟਨਾ ਦਾ ਮੁੱਖ ਸ਼ੱਕੀ ਜਿਹੜਾ ਸੀਗਾ, ਇਸੇ ਲਾਟਰੀ ਪ੍ਰੋਗਰਾਮ ਰਾਹੀਂ ਇਹ ਵੀਜ਼ਾ ਲੈ ਕੇ ਅਮਰੀਕਾ ਵਿੱਚ ਦਾਖਲ ਹੋਇਆ ਸੀ। ਗੋਲੀਬਾਰੀ ਦੇ ਸ਼ੱਕੀ ਨੇ ਕੀਤੀ ਖੁਦਕੁਸ਼ੀ ਵੀ ਇਸੇ ਗੱਲ ਦਾ ਇਹ ਯਕੀਨ ਦਿਵਾਉਂਦੀ ਹੈ ਕਿ ਜਦੋਂ ਹੁਣ ਹੋਮਲੈਂਡ ਸਿਕਿਉਰਿਟੀ ਜਿਹੜੇ ਆ ਵਿਭਾਗ ਦੀ ਸਕੱਤਰ ਕ੍ਰਿਸਟੀ ਨਿਓਮ ਨੇ ਸੋਸ਼ਲ ਮੀਡੀਆ ਰਾਹੀਂ ਜਾਣਕਾਰੀ ਦਿੱਤੀ ਕਿ ਟਰੰਪ ਦੇ ਨਿਰਦੇਸ਼ਾਂ ਤੇ ਅਮਰੀਕੀ ਨਾਗਰਿਕਤਾ ਅਤੇ ਇਮੀਗ੍ਰੇਸ਼ਨ ਸੇਵਾਵਾਂ ਨੂੰ ਇਸ ਪ੍ਰੋਗਰਾਮ ਨੂੰ ਰੋਕਣ ਦੇ ਹੁਕਮ ਦੇ ਦਿੱਤੇ ਗਏ ਹਨ। ਗੋਲੀਬਾਰੀ ਦਾ ਮੁੱਖ ਸ਼ੱਕੀ ਜਿਹਦਾ ਨਾਮ ਹੈਗਾ ਆ ਕਲਾਉਡੀਓ ਨੇਵੇਸ ਵਲੈਂਤੇ, ਇਹ 48 ਸਾਲ ਦਾ ਹੈਗਾ, ਜੋ ਕਿ ਪੁਰਤਗਾਲ ਦਾ ਨਾਗਰਿਕ ਸੀ। ਵੀਰਵਾਰ ਸ਼ਾਮ ਨੂੰ ਹੁਣ ਕਹਿੰਦੇ ਖੁਦ ਨੂੰ ਗੋਲੀ ਮਾਰ ਕੇ ਆਤਮ ਹੱਤਿਆ ਕਰ ਲਈ ਹੈ। ਨਿਓਮ ਨੇ ਦੱਸਿਆ ਕਿ ਸਖਤ ਸ਼ਬਦਾਂ ਵਿੱਚ ਕਿਹਾ, ਇਸ ਘਿਨਾਉਣੇ ਵਿਅਕਤੀ ਨੂੰ ਦੇਸ਼ ਵਿੱਚ ਕਦੇ ਵੀ ਪ੍ਰਵੇਸ਼ ਨਹੀਂ ਮਿਲਣਾ ਚਾਹੀਦਾ ਸੀ, ਕਿਉਂਕਿ ਵੈਲੈਂਤੇ ਜਿਹੜਾ ਹੈਗਾ ਬਰਾਊਨ ਯੂਨੀਵਰਸਿਟੀ ਵਿੱਚ ਦੋ ਵਿਦਿਆਰਥੀਆਂ ਦੀ ਹੱਤਿਆ ਅਤੇ 9 ਲੋਕਾਂ ਨੂੰ ਜ਼ਖਮੀ ਕਰਨ ਸਮੇਤ ਇੱਕ ਪ੍ਰੋਫੈਸਰ ਦੀ ਹੱਤਿਆ ਦਾ ਵੀ ਦੋਸ਼ੀ ਹੈਗਾ ਆ। ਹੁਣ ਜਿਹੜਾ ਹੈਗਾ ਆ ਇਹਦਾ ਪਿਛੋਕੜ ਉਹਦੇ ਬਾਰੇ ਦੱਸਦੀ ਹੈ ਕਿ ਇਹ ਬੰਦਾ ਆਇਆ ਕਿੱਦਾਂ ਸੀਗਾ ਇੱਥੇ। ਅਦਾਲਤੀ ਦਸਤਾਵੇਜ਼ਾਂ ਅਨੁਸਾਰ ਵਲੈਂਤੇ ਜਿਹੜਾ ਆ ਸਾਲ 2000 ਵਿੱਚ ਸਟੂਡੈਂਟ ਵੀਜ਼ੇ ਤੇ ਬਰਾਊਨ ਯੂਨੀਵਰਸਿਟੀ ਵਿੱਚ ਪੜ੍ਹਾਈ ਸ਼ੁਰੂ ਕੀਤੀ ਸੀ ਇਹਨੇ। ਬਾਅਦ ਵਿੱਚ ਸਾਲ 2017 ਵਿੱਚ ਉਸ ਨੂੰ ਡਾਈਵਰਸਿਟੀ ਵੀਜ਼ਾ ਇਮੀਗ੍ਰੈਂਟ ਵੀਜ਼ੇ ਲਾਟਰੀ ਦੇ ਤਹਿਤ ਜਾਰੀ ਕੀਤਾ ਗਿਆ। ਕੁਝ ਮਹੀਨਿਆਂ ਬਾਅਦ ਉਸ ਨੂੰ ਕਾਨੂੰਨੀ ਤੌਰ ਤੇ ਗ੍ਰੀਨ ਕਾਰਡ ਜਿਹੜਾ ਆ ਉਹ ਮਿਲ ਗਿਆ। ਹਾਲਾਂਕਿ ਇਹ ਸਪਸ਼ਟ ਨਹੀਂ ਹੋ ਸਕਿਆ ਕਿ 2001 ਤੋਂ ਲੈ ਕੇ 2017 ਦੇ ਸਕੂਲ ਛੱਡਣ ਤੋਂ ਬਾਅਦ ਇਹਨੂੰ ਵੀਜ਼ਾ ਪ੍ਰਾਪਤ ਕਰਨ ਦੇ ਵਿਚਕਾਰ ਕਿੱਥੇ ਸੀਗਾ ਤੇ ਕੀ ਕਰਦਾ ਸੀਗਾ। ਇਹ ਲਾਟਰੀ ਵੀਜ਼ਾ ਪ੍ਰੋਗਰਾਮ ਜਿਹੜਾ ਹੈ ਕੀ ਹੈ, ਇਹਦੇ ਬਾਰੇ ਜ਼ਰੂਰ ਦਰਸ਼ਕਾਂ ਨਾਲ ਸਾਂਝ ਪਾ ਦਿੰਦੇ ਆ ਕਿ ਇਹ ਜਿਹੜਾ ਪ੍ਰੋਗਰਾਮ ਹੈਗਾ ਇਹਦੇ ਤਹਿਤ ਹਰ ਸਾਲ ਲੋਟਰੀ ਰਾਹੀਂ ਲਗਭਗ 50,000 ਗ੍ਰੀਨ ਕਾਰਡ ਉਹਨਾਂ ਦੇਸ਼ਾਂ ਦੇ ਲੋਕਾਂ ਨੂੰ ਦਿੱਤੇ ਜਾਂਦੇ ਆ ਜਿਨ੍ਹਾਂ ਦੀ ਅਮਰੀਕਾ ਦੇ ਵਿੱਚ ਨੁਮਾਇੰਦਗੀ ਯਾਨੀ ਕਿ ਗਿਣਤੀ ਘੱਟ ਹੈਗੀ ਆ। ਸਾਲ 2025 ਦੇ ਪ੍ਰੋਗਰਾਮ ਲਈ ਲਗਭਗ 2 ਕਰੋੜ ਲੋਕਾਂ ਨੇ ਅਪਲਾਈ ਕੀਤਾ ਸੀ, ਜਿਨ੍ਹਾਂ ਵਿੱਚੋਂ 1,31,000 ਲੋਕਾਂ ਦੀ ਚੋਣ ਕੀਤੀ ਗਈ ਸੀ। ਜ਼ਿਕਰਯੋਗ ਹੈ ਕਿ ਟਰੰਪ ਲੰਬੇ ਸਮੇਂ ਤੋਂ ਇਸ ਲਾਟਰੀ ਵੀਜ਼ਾ ਦਾ ਵਿਰੋਧ ਕਰਦੇ ਰਹੇ ਹਨ ਅਤੇ ਲਾਟਰੀ ਜਿੱਤਣ ਤੋਂ ਬਾਅਦ ਵੀ ਜਿਹੜੇ ਬਿਨੈਕਾਰ ਹੁੰਦੇ ਆ, ਐਪਲੀਕੈਂਟ ਹੁੰਦੇ ਆ, ਉਹਨਾਂ ਨੂੰ ਸਖਤ ਜਾਂਚ ਪ੍ਰਕਿਰਿਆ ਅਤੇ ਇੰਟਰਵਿਊ ਦੇ ਵਿੱਚੋਂ ਗੁਜ਼ਰਨਾ ਪੈਂਦਾ। ਤੇ ਹੁਣ ਇਹ ਜਿਹੜਾ ਲਾਟਰੀ ਵੀਜ਼ਾ ਹੈਗਾ ਕਾਫੀ ਦੇਸ਼ਾਂ ਨੂੰ ਜਿਹੜਾ ਦਿੱਤਾ ਜਾਂਦਾ ਆ, ਉਸ ਪ੍ਰੋਗਰਾਮ ਨੂੰ ਟਰੰਪ ਪ੍ਰਸ਼ਾਸਨ ਵੱਲੋਂ ਹੁਣ ਜਿਹੜਾ ਸਸਪੈਂਡ ਕਰ ਦਿੱਤਾ ਗਿਆ, ਯਾਨੀ ਕਿ ਮੁਅੱਤਲ ਕਰ ਦਿੱਤਾ ਗਿਆ।
ਚੁਗਾਵਾਂ ਸਾਹਿਬ, ਇਹਦੇ ਵਿੱਚ ਇੱਕ ਤਾਂ ਵੀਜ਼ੇ ਦੀ ਗੱਲ ਹੈ, ਦੂਜਾ ਹੁਣ ਉਸ ਵੀਜ਼ੇ ਤੇ ਜਿਹੜੇ ਲੋਕ ਆਉਂਦੇ ਸੀਗੇ ਉਹ ਗ੍ਰੀਨ ਕਾਰਡ ਵੀ ਰੋਕ ਦਿੱਤੇ, ਗ੍ਰੀਨ ਕਾਰਡ ਵੀ ਨਹੀਂ ਮਿਲਿਆ ਕਰਨਗੇ।
ਬਿਲਕੁਲ ਜੀ, ਇਹ ਗ੍ਰੀਨ ਕਾਰਡ ਤਾਂ ਹੀ ਮਿਲਦੇ ਆ ਨਾ ਜੇ ਤੁਹਾਡਾ ਲਾਟਰੀ ਦਾ ਵੀਜ਼ਾ ਤੁਸੀਂ ਜਿੱਤਦੇ ਆ ਤੇ ਉਹ ਫਿਰ ਤੁਸੀਂ ਇੱਥੇ ਅਮਰੀਕਾ 'ਚ ਦਾਖਲ ਹੋ ਜਾਂਦੇ ਆ। ਉਸ ਤੋਂ ਬਾਅਦ ਤੁਹਾਡਾ ਗ੍ਰੀਨ ਕਾਰਡ ਦਾ ਰਾਹ ਜਿਹੜਾ ਪੱਧਰਾ ਹੁੰਦਾ। ਤੇ ਜਦੋਂ ਹੁਣ ਉਹਨਾਂ ਨੇ ਲਾਟਰੀ ਵੀਜ਼ਾ ਹੀ ਸਸਪੈਂਡ ਕਰਤਾ ਤੇ ਗ੍ਰੀਨ ਕਾਰਡ ਕਿੱਥੋਂ ਮਿਲਣੇ? ਚਲੋ ਜਿਹੜੇ ਲੋਕ ਆ ਗਏ ਆ ਉਹ ਸੋ ਆ ਗਏ ਆ, ਪਰ ਅਗਾਂਹ ਵਾਸਤੇ ਇਹਨਾਂ ਨੇ ਹੁਣ ਜਿਹੜਾ ਲਾਟਰੀ ਵੀਜ਼ਾ ਉਹ ਬੰਦ ਕੀਤਾ।
ਇਹਦੇ 'ਚ ਨਾ ਇੱਕ ਦੋ ਸਵਾਲ ਹੋਰ ਨੇ। ਇੱਕ ਤਾਂ ਇਹ ਕਿ ਸਭ ਤੋਂ ਪਹਿਲਾਂ ਸਾਡੇ ਦਰਸ਼ਕਾਂ ਨਾਲ ਇਹ ਵੀ ਸਾਂਝ ਪਵਾ ਲਿਓ ਕਿ ਇਸ ਨੀਤੀ ਦੇ ਨਾਲ, ਜਿਹੜੀ ਨੀਤੀ ਦੇ ਵਿੱਚ ਹੁਣ ਫੇਰ ਬਦਲ ਕੀਤਾ ਗਿਆ, ਜਿਹਦੇ ਕਾਰਨ ਗ੍ਰੀਨ ਕਾਰਡ ਰੋਕ ਦਿੱਤੇ ਗਏ ਨੇ, ਵੀਜ਼ਾ ਪ੍ਰਕਿਰਿਆ ਰੋਕ ਦਿੱਤੀ ਗਈ ਹੈ, ਇਹਦੇ ਵਿੱਚ ਭਾਰਤੀ ਵੀ ਪ੍ਰਭਾਵਿਤ ਹੋਣਗੇ ਜਾਂ ਭਾਰਤੀ ਨਹੀਂ ਪ੍ਰਭਾਵਿਤ ਹੋਣਗੇ ਜੀ?
ਨਹੀਂ ਜੀ, ਭਾਰਤ ਇਹਦੇ ਵਿੱਚ ਨਹੀਂ ਆਉਂਦਾ। ਤੁਹਾਨੂੰ ਦੱਸ ਦਈਏ ਕਿ ਭਾਰਤ ਪਹਿਲਾਂ ਹੀ 1.5 ਕਰੋੜ ਦੀ ਆਬਾਦੀ ਵਾਲਾ ਮੁਲਕ ਹੈ, ਉਹ ਤਾਂ ਇਹਦੇ ਵਿੱਚ ਆਉਂਦਾ ਹੀ ਨਹੀਂਗਾ। ਇਹ ਤਾਂ ਸਿਰਫ ਉਹਨਾਂ ਮੁਲਕਾਂ ਵਾਸਤੇ ਹੈਗੇ ਆ ਜਿਹੜੇ ਮੁਲਕ ਜਿਹੜੇ ਆ ਬਹੁਤ ਛੋਟੀ ਗਿਣਤੀ ਵਾਲੇ ਆ ਔਰ ਜਿਨ੍ਹਾਂ ਦੇ ਲੋਕ ਜਿਹੜੇ ਆ ਬਹੁਤ ਘੱਟ ਜਿਹੜੇ ਅਮਰੀਕਾ ਵਿੱਚ ਆਉਂਦੇ ਆ, ਯਾਨੀ ਕਿ ਉਹਨਾਂ ਦਾ ਕਲਚਰ ਜਿਹੜਾ ਆ ਅਮਰੀਕਾ ਵਿੱਚ ਬਹੁਤ ਘੱਟ ਹੈ। ਇੱਥੇ ਦੱਸਣਾ ਬਣਦਾ ਕਿ ਇਹ ਜਿਹੜਾ ਵੀਜ਼ਾ ਸ਼ੁਰੂ ਤਾਂ ਕੀਤਾ ਗਿਆ ਸੀਗਾ, ਜਿਹਦਾ ਨਾਮ ਰੱਖਿਆ ਸੀਗਾ ਡਾਇਵਰਸਿਟੀ ਵੀਜ਼ਾ। ਇਹਦੇ ਵਿੱਚ ਇਹਦਾ ਮਤਲਬ ਇਹ ਹੈ ਕਿ ਵੱਖ-ਵੱਖ ਭਾਂਤ ਦੇ ਲੋਕਾਂ ਦਾ ਇੱਥੇ ਹੋਣਾ ਜ਼ਰੂਰੀ ਹੈ। ਉਹਦਾ ਰੀਜਨ ਇਹ ਹੈ ਕਿ ਜੇ ਤੁਸੀਂ ਵੱਖ-ਵੱਖ ਕੰਟਰੀਆਂ ਦੇ ਵੱਖ-ਵੱਖ ਜਿਹੜੇ ਲੋਕ ਹੈਗੇ ਆ, ਚਾਹੇ ਉਹ ਵੱਖਰੇ ਵੱਖਰੇ ਕਲਚਰ ਦੇ ਲੋਕ ਹੈ, ਉਹ ਜਦੋਂ ਇੱਥੇ ਆਉਣਗੇ ਤੇ ਉਹਨਾਂ ਦੇ ਨਾਲ ਪ੍ਰਵਾਸ ਦੇ ਨਾਲ ਬਿਜ਼ਨਸ ਵੀ ਆਊਗਾ, ਲੋਕਾਂ ਦੇ ਨਾਲ ਨਾਲ ਇੱਥੇ ਜਿਹੜਾ ਆ ਕਹਿ ਲਓ ਕਿ ਸੈਰ ਸਪਾਟੇ ਨੂੰ ਵੀ ਹੁੰਗਾਰਾ ਮਿਲੇਗਾ। ਜਦੋਂ ਤੁਹਾਨੂੰ ਪਤਾ ਇੱਕ ਪਰਿਵਾਰ ਇੱਥੇ ਆਉਂਦਾ ਹੈ, ਗ੍ਰੀਨ ਕਾਰਡ ਹੁੰਦਾ, ਸਿਟੀਜ਼ਨ ਹੁੰਦਾ, ਉਹ ਅਗਾਂਹ ਫਿਰ ਆਪਣੇ ਪਰਿਵਾਰ ਨੂੰ ਅਪਲਾਈ ਕਰਦਾ, ਉਹ ਇੱਥੇ ਆਉਂਦੇ ਆ। ਸੋ ਇਸ ਕਰਕੇ ਇਹ ਇੱਕ ਇਨਕਰੇਜਮੈਂਟ ਦੇ ਤੌਰ ਤੇ ਉਹਨਾਂ ਕੰਟਰੀਆਂ ਵਾਸਤੇ ਇਹ ਸੀਗਾ ਕਿ ਜਿਹੜੇ ਲੋਕ ਛੋਟੀ ਵਸੋਂ ਵਾਲੇ ਹੈਗੇ ਆ, ਘੱਟ ਵਸੋਂ ਵਾਲੀਆਂ ਕੰਟਰੀਆਂ ਹੈਗੀਆਂ, ਉਹਨਾਂ ਨੂੰ ਇਹ ਪ੍ਰਿਵਿਲੇਜ ਦਿੱਤੀ ਗਈ ਸੀ ਕਿ ਉਹ ਇੱਕ ਲੋਟਰੀ ਸਿਸਟਮ ਜਿਹੜਾ ਆਨਲਾਈਨ ਐਪਲੀਕੇਸ਼ਨ ਭਰਦੇ ਆ, ਉਸ ਤੋਂ ਬਾਅਦ ਉਹਨਾਂ ਐਪਲੀਕੇਸ਼ਨਾਂ ਦੇ ਵਿੱਚੋਂ ਚੋਣ ਕੀਤੀ ਜਾਂਦੀ ਹੈ, ਫਿਰ ਉਹਨਾਂ ਨੂੰ ਜਿਹੜਾ ਹੈਗਾ ਵੀਜ਼ਾ ਅਪਲਾਈ ਕਰਨ ਵਾਸਤੇ ਸੱਦਿਆ ਜਾਂਦਾ, ਇੰਟਰਵਿਊ ਲਈ ਜਾਂਦੀ ਹੈ। ਜੇ ਉਹ ਇੰਟਰਵਿਊ ਪਾਸ ਕਰ ਜਾਂਦੇ ਆ ਤੇ ਫਿਰ ਉਹ ਇੱਥੇ ਆ ਸਕਦੇ ਆ। ਪਰ ਹਾਂ, ਭਾਰਤ ਇਹਦੇ ਵਿੱਚ ਨਹੀਂ ਆਉਂਦਾ। ਭਾਰਤ ਨੂੰ ਤਾਂ ਤੁਸੀਂ ਦੇਖਦੇ ਹੋ ਅੰਬੈਸੀਆਂ ਦੇ ਬਾਹਰ ਲੰਬੀਆਂ ਲੰਬੀਆਂ ਲਾਈਨਾਂ ਲੱਗੀਆਂ ਹੁੰਦੀਆਂ, ਹਜ਼ਾਰਾਂ ਦੇ ਵਿੱਚੋਂ ਕੋਈ 100-150 ਬੰਦੇ ਨੂੰ ਵੀਜ਼ਾ ਮਿਲਦਾ।
ਜੀ ਜੀ ਬਿਲਕੁਲ।
ਉਹ ਵੀਜ਼ਾ ਮਿਲਣ ਤੋਂ ਬਾਅਦ ਫਿਰ ਐਂਟਰੀ ਇੱਥੇ ਕਿੰਨਿਆਂ ਕੁ ਨੂੰ ਮਿਲਦੀ ਹੈ, ਉਹ ਵੱਖਰੀ ਗੱਲ ਹੈ।
ਹੂੰ।
ਪਰ ਹੁਣ ਜੇ ਆਪਾਂ ਗੱਲ ਕਰੀਏ ਭਾਰਤੀ ਲੋਕਾਂ ਨੂੰ, ਤੇ ਇਹਦੇ ਵਿੱਚ ਕੋਈ ਫਰਕ ਨਹੀਂ ਪੈਣ ਵਾਲਾ, ਫਰਕ ਉਹਨਾਂ ਨੂੰ ਪੈਣਾ ਜਿੱਦਾਂ।
ਨਹੀਂ, ਪਰ ਇੱਕ ਚੁਗਾਵਾਂ ਸਾਹਿਬ ਦੇਖੋ, ਇੱਕ ਚੀਜ਼ ਤਾਂ ਇਹਦੇ ਵਿੱਚ ਕਲੀਅਰ ਹੈ ਨਾ, ਇੱਕ ਹੋਰ ਅਮਰੀਕਾ ਨੇ ਰਾਹ ਬੰਦ ਕਰ ਦਿੱਤਾ ਆ ਗ੍ਰੀਨ ਕਾਰਡ ਲੈਣ ਵਾਲਾ, ਇੱਕ ਇਹ ਰਾਹ ਬੰਦ ਹੋ ਗਿਆ। ਦੂਜੀ ਚੀਜ਼ ਇਹ ਮੈਂ ਦੇਖ ਰਿਹਾ ਹੈਗਾ ਕਿ ਜਿਹੜੇ ਵੀ ਇੱਥੇ ਆਏ ਹੈਗੇ ਨੇ ਇਮੀਗ੍ਰੈਂਟ, ਜੇਕਰ ਉਹਨਾਂ ਦਾ ਕੋਈ ਨਾਗਰਿਕ ਜਿਹੜੀ ਵੀ ਕੰਟਰੀ ਦਾ ਹੈਗਾ ਇੱਧਰ ਆ ਕੇ ਕ੍ਰਾਈਮ ਕਰ ਦਿੰਦਾ ਹੈ, ਫਿਰ ਉਹਨਾਂ ਸਾਰਿਆਂ ਕਹਿੰਦੇ ਨਾ ਆਟੇ ਦੇ ਨਾਲ ਘੁਣ ਵੀ ਪੀਸਿਆ ਜਾਂਦਾ, ਫਿਰ ਸਾਰੇ ਉਹਦੇ ਵਿੱਚ ਸਕੰਜੇ ਦੇ ਵਿੱਚ ਆ ਜਾਂਦੇ। ਜਿਸ ਤਰੀਕੇ ਨਾਲ ਯੂਨੀਵਰਸਿਟੀ ਵਾਲੀ ਘਟਨਾ ਹੋਈ, ਔਰ ਤੁਹਾਨੂੰ ਯਾਦ ਹੋਣਾ ਹੈ ਕਿ ਇੱਕ ਅਫਗਾਨੀ ਦੇ ਵੱਲੋਂ ਵੀ ਇੱਕ ਘਟਨਾ ਕੀਤੀ ਗਈ ਸੀ ਤੇ ਕਿੰਨੇ ਉਹ ਸਾਰੇ ਜਿਹੜੇ ਕਾਨੂੰਨ ਨੇ ਬਦਲ ਦਿੱਤੇ ਉਹਨਾਂ ਵਾਸਤੇ ਵੀ। ਤੇ ਇਹਦੇ ਉੱਪਰ ਬੜੀ ਨੀਝ ਲਾ ਕੇ ਤੱਕ ਰਹੀ ਹੈ ਸਰਕਾਰ ਕਿ ਤੁਸੀਂ ਕ੍ਰਾਈਮ, ਜੇਕਰ ਕੋਈ ਤੁਹਾਡੀ ਕਮਿਊਨਿਟੀ ਦਾ ਕ੍ਰਾਈਮ ਕਰਦਾ, ਉਹ ਫਿਰ ਦੇਖਦੇ ਆ ਇਹ ਬੰਦਾ ਆਇਆ ਕਿੱਦਾਂ ਸੀਗਾ। ਉਹ ਜੇਕਰ ਵੀਜ਼ੇ ਰਾਹੀਂ ਆਇਆ ਸੀ, ਵੀਜ਼ਾ ਪ੍ਰਕਿਰਿਆ ਚੇਂਜ ਕਰ ਦਿੱਤੇ ਆ, ਤੇ ਜੇਕਰ ਉਹ ਬਾਰਡਰ ਰਾਹੀਂ ਆਇਆ ਸੀ ਤਾਂ ਬਾਰਡਰ ਤਾਂ ਪਹਿਲਾਂ ਹੀ ਬੰਦ ਹੈ।
ਉਹ ਬਿਲਕੁਲ ਚੰਨ ਸਾਹਿਬ, ਇਹਨਾਂ ਦਾ ਵੱਸ ਨਹੀਂ ਚੱਲਦਾ। ਜੇ ਇਹਨਾਂ ਦਾ ਵੱਸ ਚੱਲੇ ਤਾਂ ਇਹ ਤਾਂ ਰਾਤੋਂ ਰਾਤ ਸਾਰੇ ਇਮੀਗ੍ਰੇਟਾਂ ਨੂੰ ਕੱਢ ਕੇ ਬਾਹਰ ਮਾਰਨ। ਇਹ ਤਾਂ ਟਰੰਪ ਸਾਹਿਬ ਤਾਂ ਹੁਣ ਪਿੱਛੇ ਜੇ ਵੀ ਗੱਲਬਾਤ ਕਰਦੇ ਪਏ ਸੀ, ਕਹਿੰਦੇ ਜਿਹੜੇ ਇਮੀਗ੍ਰੈਂਟ ਇੱਥੇ ਆਏ ਆ, ਜਿਨ੍ਹਾਂ ਨੂੰ ਇੱਥੇ ਕਹਿ ਲਓ ਕਿ ਗ੍ਰੀਨ ਕਾਰਡ ਤੋਂ ਬਾਅਦ ਸਿਟੀਜ਼ਨਸ਼ਿਪ ਮਿਲੀ ਆ, ਕਹਿੰਦੇ ਜੇ ਸਾਡਾ ਵੱਸ ਚੱਲੇ ਤੇ ਕਹਿੰਦੇ ਅਸੀਂ ਉਹਨਾਂ ਦੀ ਡੀਨੈਚੁਰਲਾਈਜ਼ ਕਰਕੇ, ਯਾਨੀ ਕਿ ਉਹਨਾਂ ਦੀ ਸਿਟੀਜ਼ਨਸ਼ਿਪ ਭੰਗ ਕਰਕੇ ਤੇ ਉਹਨਾਂ ਨੂੰ ਵੀ ਕਹਿੰਦੇ ਅਸੀਂ ਇੱਥੋਂ ਡਿਪੋਰਟ ਕਰ ਸਕਦੇ ਹਾਂ। ਕੋਈ ਪਤਾ ਨਹੀਂ ਕੱਲ੍ਹ ਨੂੰ ਇਹਨਾਂ ਨੇ ਕੀ ਕਰਨਾ ਤੇ ਕੀ ਨਹੀਂ ਕਰਨਾ। ਪਰ ਹਾਲ ਦੀ ਘੜੀ ਤੁਸੀਂ ਜਿੱਦਾਂ ਜ਼ਿਕਰ ਕੀਤਾ ਕਿ ਇੱਕ ਅਫਗਾਨ ਮੂਲ ਦੇ ਵਿਅਕਤੀ ਵੱਲੋਂ ਵਾਈਟ ਹਾਊਸ ਦੇ ਬਾਹਰ ਗੋਲੀਆਂ ਚਲਾਈਆਂ ਦੋ ਗਾਰਡ ਦੇ ਉੱਪਰ, ਇੱਕ ਦੀ ਡੈਥ ਵੀ ਹੋਈ ਸੀਗੀ, ਤੇ ਟਰੰਪ ਸਾਹਿਬ ਨੇ ਅਗਲੇ ਦਿਨ ਹੀ ਐਲਾਨ ਕਰਤਾ ਸੀ, ਕਹਿੰਦਾ ਇਹ ਸਾਰਾ ਕੁਝ ਬਾਈਡਨ ਦਾ ਧਰਿਆ ਧਰਾਇਆ, ਕਹਿੰਦਾ ਜੋ ਅਫਗਾਨ ਦਾ ਕਚਰਾ ਸੀਗਾ ਕਹਿੰਦਾ ਸਾਰਾ ਇੱਥੇ ਇਕੱਠਾ ਕਰਕੇ ਲਿਆਂਦਾ, ਕਹਿੰਦਾ ਇਹ ਹੁਣ ਸਾਡੇ ਉੱਤੇ ਹੀ ਸਾਡੇ ਅਮਰੀਕਨਾਂ ਨੂੰ ਗੋਲੀਆਂ ਮਾਰਨ ਲੱਗ ਪਏ ਆ। ਕਹਿੰਦਾ ਵੀ ਜਿੰਨੇ ਵੀ ਅਫਗਾਨ ਤੋਂ ਰਿਫਿਊਜੀ ਆਏ, ਇਹਨਾਂ ਦਾ ਰਿਫਿਊਜੀਆਂ ਦਾ ਕੇਸ ਬੰਦ ਕਰੋ, ਰਿਫਿਊਜੀਆਂ ਦੇ ਗ੍ਰੀਨ ਕਾਰਡ ਬੰਦ ਕਰਤੇ, ਤੇ ਹੁਣ ਕਹਿੰਦੇ ਰਿਫਿਊਜੀਆਂ ਨੂੰ ਇੱਥੋਂ ਅਸੀਂ ਬਾਹਰ ਕੱਢ ਦੇਣਾ, ਡਿਪੋਰਟ ਕਰ ਦੇਣਾ। ਵੀ ਜਿੰਨੇ ਵੀ ਅਫਗਾਨ ਤੋਂ ਲਿਆਂਦੇ ਗਏ, ਕਹਿੰਦੇ ਜਿਹੜੇ ਜਹਾਜ਼ ਦੇ ਵਿੱਚ ਬਹਿ ਕੇ ਆਏ ਸੀਗੇ, ਉਹ ਫੋਟੋਆਂ ਵੀ ਦਿਖਾਈਆਂ ਉਹਨਾਂ ਨੇ ਮੀਡੀਆ ਨੂੰ ਕਿ ਆਹ ਦੇਖੋ ਜੀ, ਕਹਿੰਦੇ ਇਹਨਾਂ ਨੂੰ ਕਿਸ ਤਰੀਕੇ ਦੇ ਨਾਲ ਲਿਆਂਦਾ ਗਿਆ, ਕੀ ਵੈਟਿੰਗ ਕੀਤੀ ਗਈ, ਕਿਹੜੀ ਇਹਨਾਂ ਦੀ ਚੈਕਿੰਗ ਕੀਤੀ ਗਈ, ਕਿ ਕੋਈ ਵੇਖਿਆ ਗਿਆ ਕਿ ਕਿਹੜਾ ਕ੍ਰਿਮੀਨਲ ਹੈ, ਕਿਹੜਾ ਨਹੀਂ ਹੈ, ਕਿਹੜਾ ਬੰਦਾ ਜਿਹੜਾ ਆਈਸੀਐਸ ਦੇ ਨਾਲ ਜਿਹੜਾ ਹੈਗਾ ਆ ਰਿਲੇਟਡ ਹੈਗਾ ਆ। ਸੋ ਕਾਫੀ ਗੱਲਾਂ ਬਾਤਾਂ ਬਾਹਰ ਨਿਕਲ ਕੇ ਆ ਰਹੀਆਂ। ਹੁਣ ਜਿਹੜੀ ਕਮਿਊਨਿਟੀ ਦਾ ਕੋਈ ਬੰਦਾ ਇਦਾਂ ਦੀ ਗੱਲ ਕਰਦਾ, ਉਹਦੇ ਮਗਰ ਪੈ ਜਾਂਦੇ ਆ। ਇੱਕ ਪੰਜਾਬੀ ਟਰੱਕ ਡਰਾਈਵਰਾਂ ਦੇ ਕੋਲ ਐਕਸੀਡੈਂਟ ਹੋਇਆ ਤੇ ਸਾਰਿਆਂ ਪੰਜਾਬੀਆਂ ਦੇ ਉੱਪਰ ਕਾਰਵਾਈ ਕਰਦੇ ਹੋਏ CDL ਹੀ ਕੈਂਸਲ ਕਰਤੇ। ਹੁਣ ਕਈ ਗੱਲਾਂ ਜਿਹੜੀਆਂ ਬਾਹਰ ਨਿਕਲ ਕੇ ਆ ਰਹੀਆਂ ਕਿ ਇਮੀਗ੍ਰੈਂਟਸ ਨੂੰ ਕਾਫੀ ਲੰਬੇ ਹੱਥੀਂ ਲੈ ਰਹੇ ਆ, ਆੜੇ ਹੱਥੀਂ ਲੈ ਰਹੇ ਆ। ਕਦੇ ਅਸਾਈਲਮ ਨੂੰ ਬੰਦ ਕਰਨ ਦੀ ਕੋਸ਼ਿਸ਼ ਕਰਦੇ ਆ, ਕਦੇ ਕਹਿੰਦੇ ਆ ਕਿ ਅਸੀਂ ਅਸਾਈਲਮ ਨੂੰ ਜਿਹੜਾ ਹੈਗਾ ਅਮਰੀਕਾ ਵਿੱਚ ਸੁਣਨਾ ਹੀ ਨਹੀਂ, ਇਹਨਾਂ ਨੂੰ ਥਰਡ ਕੰਟਰੀਆਂ ਵਿੱਚ ਲੈ ਕੇ ਜਾਓ। ਜਿੱਦਾਂ ਹੁਣ ਪਿਛਲੇ ਦਿਨ ਕਿਹਾ ਕਿ ਜਿਹੜੇ ਭਾਰਤੀ ਹੈਗੇ ਆ ਉਹਨਾਂ ਵਾਸਤੇ ਖਾਸ ਕਿ ਯੁਗਾਂਡਾ ਵਿੱਚ ਜਾ ਕੇ ਆਪਣਾ ਅਸਾਈਲਮ ਲੜਨ, ਕਹਿੰਦੇ ਇੱਥੇ ਦੀ ਕੋਈ ਲੋੜ ਨਹੀਂ ਹੈਗੀ ਇਹਨਾਂ ਨੂੰ ਰੱਖਣ ਦੀ।
ਬਿਲਕੁਲ ਜੀ, ਇਹ ਸਾਰੀਆਂ ਚੀਜ਼ਾਂ ਚੱਲ ਰਹੀਆਂ ਹੈਗੀਆਂ ਤੇ ਬਹੁਤ ਬਹੁਤ ਸ਼ੁਕਰੀਆ, ਤੁਸੀਂ ਅਹਿਮ ਵਿਚਾਰਾਂ ਚੁਗਾਵਾਂ ਸਾਹਿਬ ਸਾਡੇ ਦਰਸ਼ਕਾਂ ਦੇ ਨਾਲ ਸਾਂਝੇ ਕੀਤੀਆਂ। ਉਹ ਦਰਸ਼ਕਾਂ ਦਾ ਵੀ ਧੰਨਵਾਦ ਜਿਹੜੇ ਸਾਡੇ ਪ੍ਰੋਗਰਾਮ ਦੇ ਵਿੱਚ ਕਮੈਂਟ ਕਰਦੇ ਨੇ, ਲਾਈਕ ਕਰਦੇ ਨੇ, ਔਰ ਜਿਹੜੇ ਵੀ ਵੀਰ ਸਾਡੇ ਇਸ ਪ੍ਰੋਗਰਾਮ ਨੂੰ ਸੁਣਦੇ ਨੇ, ਅਮਰੀਕਾ, ਕੈਨੇਡਾ, ਆਸਟ੍ਰੇਲੀਆ, ਇੰਗਲੈਂਡ ਦੀਆਂ LATEST ਖਬਰਾਂ ਜੇਕਰ ਤੁਹਾਡੇ ਕੋਲ ਪਹਿਲਾਂ ਪਹੁੰਚਣ ਤਾਂ ਸਾਡੇ ਇਸ ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰ ਲਓ। ਚੁਗਾਵਾਂ ਸਾਹਿਬ, ਬਹੁਤ ਬਹੁਤ ਧੰਨਵਾਦ ਜੀ, ਤੁਸੀਂ ਅਹਿਮ ਵਿਚਾਰਾਂ ਸਾਡੇ ਦਰਸ਼ਕਾਂ ਨਾਲ ਸਾਂਝੀਆਂ ਕੀਤੀਆਂ।
ਸ਼ੁਕਰੀਆ ਜੀ।